ਸੋ ਅਸੀਂ ਡੀਸੀ ਸਾਹਿਬ ਨੂੰ ਨਾਲ ਦੀ ਨਾਲ ਵੀਡੀਓ ਪਾਈ। 5 ਦਿਨ ਤੋਂ ਹੀ ਕੰਟੀਨਿਊ ਪ੍ਰਸ਼ਾਸਨ ਇੱਥੇ ਲੱਗਾ ਹੋਇਆ, ਪਾਪੂਲਰਾਂ ਦੇ ਬੂਟੇ ਵੱਢ ਵੱਢ ਕੇ ਪਾਣੀ।
ਇਸੇ ਤਰ੍ਹਾਂ ਸੰਗਰੂਰ ਵਿੱਚ ਵੀ ਘੱਗਰ ਦਰਿਆ ਦਾ ਪਾਣੀ ਦਾ ਪੱਧਰ ਵਧਣ ਕਾਰਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਪ੍ਰਸ਼ਾਸਨ ਨਾਲ ਇੱਕ ਅਹਿਮ ਮੀਟਿੰਗ ਕੀਤੀ। ਉਹਨਾਂ ਨੇ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਕੀਤੇ ਗਏ ਪ੍ਰਬੰਧਾਂ ਦਾ ਜਾਇਜ਼ਾ ਲਿਆ। ਚੀਮਾ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਸਿਵਲ ਸਰਜਨਾਂ ਅਤੇ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਦਿੱਤੇ ਗਏ ਨੇ ਅਤੇ ਟੀਮਾਂ ਦਾ ਗਠਨ ਕੀਤਾ ਗਿਆ ਹੈ ਕਿ ਜੇਕਰ ਕਿਸੇ ਵੀ ਇਲਾਕੇ 'ਚ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਨਜਿੱਠਣਾ ਹੈ ਤੇ ਉਸ ਦੇ ਜੋ ਵੀ ਲੋੜੀਂਦੀਆਂ ਚੀਜ਼ਾਂ ਨੇ ਉਹ ਪਹਿਲਾਂ ਹੀ ਪੂਰੀਆਂ ਕਰ ਲਈਆਂ ਜਾਣ।
ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਬਹੁਤ ਤੇਜ਼ੀ ਨਾਲ ਨਹੀਂ ਵਧਿਆ, ਸਿਰਫ 744.3 ਦੇ ਉੱਤੇ ਸਵੇਰ ਦੇ 10 ਵਜੇ ਨੋਟ ਕੀਤਾ ਗਿਆ। 744.3 ਫੀਸਦ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ। ਸੋ ਡੇਂਜਰ ਲੈਵਲ ਤੋਂ ਥੱਲੇ ਆ। 300, ਹਾਂਜੀ, 748 ਜਿਹੜਾ ਹੈਗਾ, 748 ਪੁਆਇੰਟ ਨੇ ਜਿਹੜੇ ਉਹ ਡੇਂਜਰ ਲੈਵਲ ਨੇ, ਡੇਂਜਰ ਲੈਵਲ ਤੋਂ ਥੱਲੇ ਆ। ਔਰ ਇਨਫੋਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਿਛਲੇ ਪਾਸੋਂ ਜਿਹੜਾ ਘੱਗਰ 'ਚ ਪਿੱਛੋਂ ਪਾਣੀ ਆ ਰਿਹਾ, ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ। ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ। ਤੋਂ ਇਹਦਾ ਮਤਲਬ ਆ
ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਮੁਹਾਲੀ ਤੋਂ ਰਾਹਤ ਸਮੱਗਰੀ ਦੇ ਦੋ ਟਰੱਕ ਭੇਜੇ ਗਏ। ਇਹਨਾਂ ਟਰੱਕਾਂ ਨੂੰ ਮਿਲਕਫੈਡ ਪੰਜਾਬ ਦੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਅਤੇ MD Rahul Gupta ਨੇ ਮਿਲਕ ਪਲਾਂਟ ਤੋਂ ਰਵਾਨਾ ਕੀਤਾ।
ਜਿਵੇਂ ਤੁਹਾਨੂੰ ਪਤਾ ਹੀ ਪੰਜਾਬ ਦੀ ਹੜ੍ਹਾਂ ਦੀ ਕਰੋਪੀ ਹੈ, ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ, ਖਾਸ ਕਰਕੇ ਕਿਸਾਨੀ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡਾ ਪਸ਼ੂ ਧਨ ਹੈ, ਬਹੁਤ ਸਾਰੇ ਪਸ਼ੂ ਮਰ ਚੁੱਕੇ ਨੇ ਤੇ ਉਹਦੇ ਲਈ ਅਸੀਂ, ਕਿਉਂਕਿ ਸਾਡਾ ਅਦਾਰਾ ਸਿੱਧਾ ਸਿੱਧਾ ਕਿਸਾਨੀ ਨਾਲ ਜੁੜਿਆ ਹੋਣ ਕਰਕੇ ਅਸੀਂ ਜਦੋਂ ਤੋਂ ਵੀ ਸਾਡਾ ਮਿਲਕਫੈਡ ਅਦਾਰਾ ਹੋਂਦ ਵਿੱਚ ਆਇਆ, ਉਦੋਂ ਜਦੋਂ ਵੀ ਕਦੇ ਪੰਜਾਬ ਵਿੱਚ ਕੋਈ ਕੁਦਰਤੀ ਕਰੋਪੀ ਆਈ ਹੈ, ਸਾਡੇ ਅਦਾਰੇ ਨੇ ਹਮੇਸ਼ਾ ਮੂਹਰਲਾ ਰੋਲ ਅਦਾ ਕੀਤਾ। ਉਸੇ ਲੜੀ ਦੇ ਤਹਿਤ ਅੱਜ ਮਾਨਯੋਗ
ਤੇ ਬਾਕੀ ਦੀਆਂ ਖਬਰਾਂ।